ਫਗਵਾੜਾ ਦੇ ਗੀਤਾ ਭਵਨ ਮੰਦਰ ਵਿਖੇ ਪਰਿਵਾਰ ਪ੍ਰਬੋਧਨ ਸਮਾਰੋਹ ਦਾ ਆਯੋਜਨ ਹੋਇਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
आज की इस हमारे जीवन में नमन तो बहुत है, लेकिन मनन गायब हो गया है। थोड़ा इसको विचार करो, इस शब्द को। हम
करना सीखे, पर हित कुछ करना सीखे, त्यागी कर। देश हमें देता है सब कुछ, हम भी तो कुछ देना सीखे। पिछड़ गए जो उन्हें बढ़ाए।
हमारे जीवन में नमन तो बहुत है, लेकिन मनन गायब हो गया है। थोड़ा इसको विचार करो, इस शब्द को। हम उपस्थित सभी को मेरा प्रणाम।
भी तो कुछ देना सीखे, देश हमें देता है सब कुछ, हम भी तो कुछ देना सीखे। ਜੋ ਪਰਿਵਾਰ ਪ੍ਰਬੋਧਨ ਦਾ ਪ੍ਰੋਗਰਾਮ ਅਸੀਂ ਅੱਜ ਸ਼ੁਰੂ ਕੀਤਾ ਫਗਵਾੜੇ, ਪਰਿਵਾਰ ਪ੍ਰਬੋਧਨ ਦਾ ਮਤਲਬ ਇਹ ਆ ਪਰਿਵਾਰਾਂ 'ਚ ਜਾਗਰਤੀ ਕਿਸ ਤਰ੍ਹਾਂ ਆਵੇ ਔਰ ਸਾਡੇ ਬੱਚੇ, ਸਾਡੇ ਪਰਿਵਾਰ ਸੰਸਕਾਰਕ ਕਿੱਦਾਂ ਬਣਨ। ਔਰ ਸਾਡੀ ਇਸ ਚੀਜ਼ ਦੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾਈਏ ਔਰ ਆਪਣੇ ਪੂਰੇ ਪਰਿਵਾਰਾਂ ਤੱਕ ਇਹਨੂੰ ਪਹੁੰਚਾਈਏ, ਤਾਂ ਕਿ ਅੱਜ ਜੋ ਪਰਿਵਾਰਾਂ ਦੇ ਵਿੱਚ ਸਮੱਸਿਆ ਆ ਰਹੀਆਂ ਔਰ ਉਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਸਮਾਧਾਨ ਹੋਵੇ। ਕਿਉਂ ਅੱਜ ਪਰਿਵਾਰਾਂ 'ਚ ਜਾ ਕੇ ਦੇਖੀਏ ਤਾਂ ਪਰਿਵਾਰ ਬਹੁਤ ਦੁਖੀ ਹੈ ਔਰ ਪਰਿਵਾਰ ਸੋਚਦੇ ਆ ਕਿ ਸਾਨੂੰ ਇਹਦਾ ਕੋਈ ਹੱਲ ਲੱਭੇ। ਸਾਰਿਆਂ ਨਾਲੋਂ ਵੱਡੀ ਚੀਜ਼ ਇਹ ਹੈ ਕਿ ਅੱਜ ਜਿਹੜੇ ਪਰਿਵਾਰਾਂ ਦੇ ਵਿੱਚ ਰਿਸ਼ਤੇ ਆ, ਬਹੁਤ ਦੂਰ ਹੋ ਗਏ ਆ ਔਰ ਰਿਸ਼ਤਿਆਂ ਦੀ ਦੂਰੀ ਹੋਣ ਕਰਕੇ ਹੀ ਅੱਜ ਸਾਨੂੰ ਆਪਣੇ ਪਰਿਵਾਰਾਂ ਲਈ ਰਿਸ਼ਤੇ ਨਹੀਂ ਮਿਲ ਰਹੇ। ਔਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਜਿੰਨੇ ਪਰਿਵਾਰਾਂ 'ਚ ਨਜ਼ਦੀਕ ਹੋਵਾਂਗੇ, ਉਨਾ ਹੀ ਸਾਡੀਆਂ ਸਮੱਸਿਆ ਦਾ ਹੱਲ ਹੋਏਗਾ।